ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਤੇ ਕੋਟਲੇ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ, ਸੋਹਣਾ ਸੁਨੱਖਾ ਗੱਭਰੂ ਤੇ ਵਪਾਰ ਲੈਣ ਦੇ ਵਿੱਚ ਜਿੰਦਾ ਵੱਡਾ ਨਾਮ ਆ, ਤੇ ਨਾਮ ਆ ਮਿੱਤਰੋ ਮਨਦੀਪ। ਤੇ ਬਾਈ ਦੇ ਕੋਲੇ ਗਾਵਾਂ ਵੀ ਅੱਜ ਨਾ ਟਿਕਾਣੇ ਦੀਆਂ ਤਿੰਨ ਮਿੱਤਰੋ, ਤਿੰਨੇ ਸੂਈਆਂ ਸਵਾਈਆਂ। ਚੱਡੇ ਆ ਨਾ ਜਿਹੜੇ ਚੱਡੇ, ਜਿਹਨੂੰ ਚੱਡੇ ਕਹਿੰਦੇ ਆ, ਜਿਵੇਂ ਆਪਾਂ ਕਹਿ ਦਿੰਦੇ America, Canada, Australia, New Zealand, Singapore ਤਾਂ ਚੱਲ ਹੈ ਨਹੀਂ, ਇਹਨਾਂ ਦੇਸ਼ਾਂ ਦੀਆਂ ਗਾਵਾਂ ਵਰਗੇ ਆ। ਆਹ ਵੇਖੋ ਬਾਈ ਲੇਵਾ ਹੈ ਨਾ, ਕਿਉਂਕਿ ਦੀਪ ਸਾਹਿਬ ਫੋਟੋਆਂ ਖਿੱਚ ਕੇ ਰੱਖ ਵੀ ਪਤਾ ਲੱਗੇ, ਆਪਾਂ ਵੀ ਆਖਾਂਗੇ ਅੱਜ ਬਾਈ ਘੈਂਟੇ ਕੋ ਤਾਂ ਵੀਡੀਓ ਹੋਣ ਵਾਲੀ ਆ ਇੱਕ। ਸਾਰੀ ਜਾਣਕਾਰੀ ਲੈਣੀ ਮਨਦੀਪ ਬਾਈ ਤੋਂ। ਸਤਿ ਸ੍ਰੀ ਅਕਾਲ ਮਨਦੀਪ ਵੀਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਆ?
ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ ਜੀ।
ਹਾਂ, ਸੋ ਰਾਮ ਰਾਮ ਸਭੇ ਭਾਈਆਂ ਤੇ ਵੀ ਕਹਿ ਦੇ। ਹਾਂ, ਹੋਰ ਘਰ ਪਰਿਵਾਰ ਠੀਕ ਠਾਕ ਹੈ?
ਸਹੀ ਗੱਲ, ਰਾਮ ਰਾਮ ਜੀ। ਹਾਂਜੀ, ਸਾਰੇ ਵਧੀਆ ਜੀ।
ਚਲੋ ਚੜ੍ਹਦੀ ਕਲਾ। ਅੱਛਾ, ਅੱਜ ਤਿੰਨ ਗਾਵਾਂ ਹਨਾ ਬਾਈ?
ਹਾਂਜੀ ਵੀਰੇ, ਤਿੰਨ ਆ ਜੀ।
ਅੱਜ ਤੇਰਾ ਦਿਲ ਕਹਿੰਦੇ ਤੋਂ ਕਹਿੰਦਾ ਸ਼ੁਰੂ ਅੱਜ ਅੱਜ ਤੇਰੇ ਤੋਂ ਹੀ ਹੈ ਯਾਰ, ਜਾਂ ਜਿੱਥੋਂ ਜਰਸੀ ਤੋਂ ਕਰ, ਮੈਨੂੰ ਪਤਾ ਤੂੰ ਜਰਸੀ ਦਾ ਦੀਵਾਨਾ ਥੋੜਾ ਜਿਹਾ ਵੱਧ ਆ।
ਇਹਦੇ ਤੋਂ ਜਰਸੀ ਤੋਂ ਕਰ ਲੈਣੇ ਬਾਈ ਆਪਾਂ।
ਇਹਦੀ ਕੀ ਡਿਟੇਲ ਆ ਬਾਈ?
ਸਹੀ ਗੱਲ ਹੈ ਜੀ। ਵੀਰੇ ਦੂਜੇ ਸੂਏ ਸੂਈ ਆ ਜੀ, ਵੱਛੀ ਮਗਰ ਆ ਜੀ, ਵੀਹਾਂ ਦਿਨਾਂ ਦਾ ਸੂਆ ਜੀ।
ਠੀਕ ਆ, ਠੀਕ ਆ, ਵੀਹਾਂ ਦਿਨਾਂ ਦਾ ਸੂਆ,
ਹਾਂਜੀ, ਸੋਲਾਂ ਕਿਲੋ ਦੁੱਧ ਅਗਲਾ ਜੋਕ ਕੇ ਲੈ ਜਾਵੇ ਜੀ।
ਐਨ ਕੰਡੇ ਧਰ ਕੇ।
ਹਾਂਜੀ, ਥਣਾਂ ਦੀ ਹਿੱਲਣ ਹਿਲਾਉਣ ਦੀ ਆਪਣੀ ਸਾਰੀ ਗਾਰੰਟੀ ਹੋਊਗੀ ਜੀ।
ਹਾਂ ਹਾਂ, ਬਸ ਠੀਕ ਆ ਬਾਈ। ਚੋਣ ਚਾਣ ਕਿਵੇਂ ਲੱਗਾ ਬਾਈ?
ਆਵੇ ਮੁੱਠੀ ਮੁੱਠੀ ਵਾਲਾ ਥਾਣਾ ਤੇ ਚੋਣ ਚਾਣ ਤਾਂ ਸਿਰਾ ਹੀ ਆ ਬਾਈ।
ਮਾਰੀ ਧਾਰਾ ਦੋ ਦੋ ਫਿਰ। ਹੂੰ, ਲੈ ਹਾਂ ਕਰਮਾ।
ਥਣ ਜੇ ਸੁੱਕੇ ਪਏ ਮੈਂ।
ਹਾਂ ਲੈ ਵੇਖਿਓ ਆਉਂਦੀ ਕਿਵੇਂ ਦੀ ਹਨਾ, ਵਾਕਿਆ ਹੀ ਆ ਸਿਆਣੀ ਬਹੁਤ ਆ ਗਾਂ,
ਹੂੰ, ਧੋਣ ਵਾਲੇ ਆ ਥਣ ਯਾਰ, ਨਾ
ਪਿੱਛਾ ਮੁੜ ਕੇ ਨਹੀਂ ਵੇਖਿਆ ਉਹਨੇ ਕੋਈ ਬੈਠਾ ਥੱਲੇ।
ਨਾ ਗੋਹਾ ਲੱਗਾ ਪਿਆ ਥਣਾਂ ਨੂੰ ਹਜੇ।
ਹੂੰ, ਲੈ ਆ ਐ ਪਸਵਾਉਂਦੀ ਆ ਫਿਰ ਬਾਈ।
ਪਸਮ ਉਹਦੀ ਪੂਰੀ ਬਈ, ਪਸਮਾ ਪੂਰਾ ਬਈ ਉਵੇਂ ਕਰਦੀ ਹੈ ਹਜੇ, ਪਸਮੀ ਨਹੀਂ ਹੋਏ ਹਜੇ।
ਹੂੰ ਹੂੰ, ਗੜ ਦਿੰਦੀ ਕਿੱਲੇ ਹੈ। ਨਹੀਂ ਠੀਕ, ਥਾਣ ਹੀ ਚੰਗਾ ਬਾਈ, ਘਰੇ ਚੋਈ ਜਾਂ ਦੋ ਸੌ ਯਾਰ ਨਿਆਰਾ ਚੀਜ਼ ਆ।
ਥਣ ਤਾਂ ਬਹੁਤ ਚੰਗਾ ਬਈ। ਲੈ ਬਈ
ਹੱਥ ਚੰਦਰਿਆ ਛੱਟੇ ਗਵਾਂਢੀਆਂ ਦੀ ਕੰਧ ਉੱਤੋਂ ਦੀ ਟੱਪਦੇ ਇਹਦੇ ਤਾਂ।
ਦੱਸਦੀ ਹੈ ਬਈ।
ਹੂੰ, ਚੰਗੇ ਪਸ਼ੂ ਦਾ ਤਾਂ ਚੋਣ ਹੀ ਦੱਸ ਦਿੰਦਾ ਹਨਾ ਬਾਈ, ਪਾਰਕੂ ਬੰਦਾ ਤਾਂ ਚਵਾਈ ਤੋਂ ਫੜ ਲੈਂਦਾ ਪਸ਼ੂ।
ਹਾਂਜੀ ਹਾਂਜੀ ਬਈ, ਫੜ ਲੈਂਦਾ ਬਈ, ਆਵਾਜ਼ ਆਉਂਦੀ ਆ ਠੱਕ ਠੱਕ।
ਹੂੰ, ਨਹੀਂ ਬਾਈ, ਪ੍ਰੈਸ਼ਰ ਦੁੱਧ ਹੈਗਾ ਤੇ ਪ੍ਰੈਸ਼ਰ ਆ ਹਨਾ, ਖੜਨ ਜ਼ਰੂਰੀ ਨਹੀਂ ਬਾਜ਼ਾਰ ਲਾਇਆ, ਜਗਣਾ ਵੀ ਉਹਨੇ ਹੀ ਆ ਥੱਲੋਂ ਜਿਹਦੇ ਥੱਲੇ ਦੁੱਧ ਆ ਬਾਈ।
ਹਾਂ, ਇਹੀ ਚੱਕਰ ਆ ਬਈ। ਹਾਂਜੀ ਹਾਂਜੀ ਬਈ,
ਹੂੰ, ਦੇਖ ਬਾਈ, ਲਿਆ ਬਾਈ ਮੋੜ। ਬਹੁਤ ਸੋਹਣਾ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੀ ਗਾਂ ਮਤਲਬ ਜਰਸੀ ਪਿਓਰ ਪੰਜਾਬ ਵਾਲੀ ਆ। ਇੱਕ ਤਾਂ ਬਾਈ ਦੁੱਧ ਵਾਲੇ ਪੱਖ ਤੋਂ ਬਹੁਤ ਚੰਗੀ ਆ, ਤੇ ਦੂਜੀ ਕਰਮ ਵਾਲੀ ਦਾ ਬਾਈ ਡਿਜ਼ਾਈਨ ਡਿਜ਼ੂਨ ਲੇਵੇ ਲੂਵੇ ਦਾ ਨਾ ਜਿਹੜਾ, ਉਹ ਵੀ ਤੁਹਾਨੂੰ ਪਸੰਦ ਆਉਣ ਵਾਲਾ, ਕੋਈ ਕਹਿਣ ਵਾਲੀ ਗੱਲ ਨੀ ਗੀ। ਐਨ ਨਾ ਫੜਦੀ ਆ ਗਾਹਕ ਨੂੰ, ਖਿਲਾਰਦੀ ਆ ਗਾਹਕ ਨੂੰ, ਕਹਿੰਦੀ ਆ ਵੀ ਕੱਢ ਜੇਬ ਚੋਂ ਪੈਸੇ ਜਿੰਨੇ ਹੈਗੇ ਤਾਂ ਆ ਇੱਧਰ ਮੈਦਾਨ 'ਚ। ਆਹ ਵੇਖ ਲਓ ਬਾਈ, ਵੱਛੀ ਮਗਰ ਆ ਵੀਰੇ ਇਹਦੀ।
ਵੱਛੀ ਮਗਰ ਆਈ। ਹਾਂਜੀ ਹਾਂਜੀ।
ਹਾਂ, ਵੱਛੀ ਵੀ ਵਿਖਾ ਦਈਏ ਬਾਈ। ਆਹ ਲੈ ਬਾਈ, ਵੀਹਾਂ ਦਿਨਾਂ ਦਾ ਸੂਆ, ਸਿੰਗ ਦਾਗੇ ਕਿ ਨਹੀਂ ਅਜੇ?
ਨਹੀਂ ਨਹੀਂ, ਹਜੇ ਤਾਂ ਨਿਕਲੇ ਨਹੀਂ ਬਈ।
ਹੂੰ, ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰ ਲਈਏ, ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਮੁੱਲ ਜਿੰਨਾ ਮਰਜ਼ੀ ਬਾਹਠ ਹਜ਼ਾਰ ਦੀ ਦੇਣੀ ਆ, ਵਿੱਚੋਂ ਮਾਣ ਤਾਣ ਥੋੜਾ ਬਹੁਤਾ ਕੱਢੀ ਬਾਹਰ ਨੂੰ ਮਾੜਾ ਜਿਹਾ ਇਹਨੂੰ, ਸੌਰੀ ਐਨੂੰ ਗਾਂ ਨੂੰ ਕਰਦੇ ਆ ਇਹਨੂੰ ਬਈ।
ਹਾਂਜੀ ਹਾਂਜੀ, ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ।
ਆਹ ਜਿਹੜੀ ਬੱਚਾ ਆਹ ਦੋ ਨੰਬਰ ਵਾਲੀ ਤੇ ਆ ਜਾ ਹੁਣ।
ਉਹ ਸਾਲਾ ਮੂੰਹ ਲਾਈ। ਇਹ ਦੋ ਨੰਬਰ ਵਾਲੀ ਵੀਰੇ।
ਆਹ ਬੱਚਾ ਚੁੰਗ ਗਿਆ ਵੀਰੇ ਤੇਰੀ ਬੈਠ ਦੂੰ ਯਾਰ।
ਕੋਈ ਨਹੀਂ।
ਅੱਛਾ, ਦੂਜੇ ਸੂਏ ਸੂਈ ਹੈ? ਹੈਂ, ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ, ਇਹ ਵੀ ਦੂਜੇ ਸੂਏ ਸੂਈ ਹੈ ਜੀ। ਇਹਨੂੰ ਬਾਈ ਵੀਹ ਦਿਨ ਹੀ ਸੂਆ ਹੋਇਆ ਇਹਨੂੰ।
ਠੀਕ ਹੈ, ਸੀਲ ਠੰਡੀ ਹੈ ਵੀ ਬਹੁਤ ਹੈ ਨਾ ਬਾਈ।
ਲੈ ਸੀਲ ਸਾਊ ਪੂਰੀਆਂ ਬਾਈ, ਪੂਰੀਆਂ।
ਹੂੰ ਹਾਂ,
ਠੀਕ ਹੈ ਜੀ, ਲੈ ਐਂ ਬਹਿ ਥੱਲੇ, ਇਹਦੇ ਮਗਰ ਵੱਛੀ ਹੈ ਜੀ।
ਇਹਦੇ ਮਗਰ ਵੀ ਵੱਛੀ ਹੈ।
ਇਹਦੇ ਮਗਰ ਵੱਛੀ ਹੈ।
ਠੀਕ ਆ ਬਾਈ ਯਾਰ, ਹਨਾ ਲੇਵਾ ਲੂਆ ਇਹਦੇ ਥੱਲੇ ਵੀ ਬਹੁਤ ਤਗੜਾ ਯਾਰ।
ਹਾਂਜੀ, ਦੋਨੇ ਹੀ ਬਾਈ, ਸਾਰੀਆਂ ਇੱਕੋ ਜਿਹੀਆਂ, ਆਪਾਂ ਚਵਾਈ ਵੱਲੋਂ ਕੋਈ ਮਾੜੀ ਨਹੀਂ ਲੈਂਦੇ ਬਈ।
ਨਹੀਂ ਲੈਂਦੇ ਬਈ, ਬਹਿਣਾ ਹੀ ਦੱਸਦੀਆਂ ਵੱਡੇ ਬਾਈ। ਹੂੰ ਠੀਕ ਆ ਬਾਈ।
ਹਾਂਜੀ ਹਾਂਜੀ ਬਈ,
ਲੈ, ਪਸਮਾ ਕਰਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ ਪਸ਼ੂ ਨੂੰ ਬਾਈ।
ਮਾਰ ਦੂੰਗਾ, ਇਹ ਤਾਂ ਗੱਲ ਹੀ ਹੈ।
ਕਈ ਬੰਦੇ ਕਹਿ ਦਿੰਦੇ ਪਸਮਾ ਵੀ ਜਿਹੜੀ ਛੇੜਛਾੜ ਤਾਂ ਹੋਣੀ ਚਾਹੀਦੀ ਨਾ।
ਪਸਮਾਨ ਨਾਲ ਵੀਰੇ ਧਾਰਾਂ ਹਨਾ ਵੇਂ।
ਹਾਂ, ਪਸ਼ੂ ਨੂੰ ਹਲ ਚੱਲ ਦਾ ਪਤਾ ਲੱਗੇ।
ਹਾਂਜੀ ਹਾਂਜੀ
ਹੁਣ ਕਈ ਮਹਿਸੂਸ ਹੀ ਨਹੀਂ ਹੋਣ ਦਿੰਦੇ ਪਸ਼ੂ ਨੂੰ। ਆਹ ਵੇਖੋ ਚੋਣ ਬਾਈ, ਉਤੋਂ ਸੁੱਟਦੀ ਨਾ ਦੁੱਧ ਐ ਵੀ ਮੰਨ ਲਾ ਜਿਵੇਂ ਦੋ ਦੀ ਮੋਟਰ ਚੱਲਦੀ ਹੁੰਦੀ ਹੈ। ਬਸ ਬਾਈ ਤੋਰੀ ਬਾਈ।
ਬਾਈ, ਦੋਵਾਂ ਮਿੰਟਾਂ ਦੇ ਵਿੱਚ ਚੋ ਕੇ ਬੰਦਾ ਤੇ ਉੱਠ ਖੜੂਗਾ ਜੀ।
ਹਾਂ, ਸਹੀ ਗੱਲ ਆ ਵੀਰੇ। ਬਾਕੀ ਦੁੱਧ ਕਿੰਨਾ ਇਹਦੇ ਥੱਲੇ ਵੀਰੇ?
ਪੋਲੀਆਂ ਪੂਰੀਆਂ ਬਈ। ਇਹ ਥੱਲੇ ਅਠਾਰਾਂ ਕਿਲੋ ਆ ਜੀ, ਕੰਡੇ ਤੇ ਜੋਕਣ ਵਾਲੇ ਦੋਨਾਂ ਥੱਲੇ ਜੀ।
ਐਨ ਕੰਡੇ ਜੋਕਣ ਵਾਲਾ। ਕਿਆ ਬਾਤ ਆ ਬਾਈ।
ਹਾਂਜੀ
ਹੂੰ, ਲੇਵਾ ਲੂਆ ਬਹੁਤ ਸੋਹਣੀ ਵੈੜ ਆ ਯਾਰ ਆ ਵੀ, ਫਿਕਸ ਆਰਡਰ ਦੀ ਆ ਹਨਾ, ਪੱਟਾਂ ਦੇ ਸੰਨ ਵਾਲਾ ਲੇਵਾ।
ਹਾਂਜੀ ਹਾਂਜੀ ਹਾਂਜੀ, ਪੱਟਾਂ
ਲੈ ਮਿੱਤਰੋ ਵੇਖੋ ਕਿਰਾਂ ਦੀ ਤੁਹਾਨੂੰ ਬਾਈ ਹਨਾ, ਥਣ ਥੁਣ ਲੇਵਾ ਲੂਵਾ ਡਿਜ਼ਾਈਨ ਡਿਜ਼ੂਨ ਬਾ ਕਮਾਲ ਆ ਕਰਮ ਵਾਲੀ ਦਾ। ਬਾਕੀ ਬਰੀਕੀ ਵੀ ਬੜੀ ਕਮਾਲ ਆ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਹੂੰ
ਬਾਈ ਵੱਛੀ ਤਾਂ ਹੈਗੀ ਆ ਚੌਵੀ ਪੱਚੀ ਕਿਲੋ ਵਾਲੀ ਇਹ, ਪਰ ਨਾ ਸਾਂਭੀ ਘੱਟ ਆ ਜੀ ਉਵੇਂ।
ਹਾਂ, ਸਾਂਭੀ ਘੱਟ ਆ ਬਾਈ, ਟਿਕਾਣੇ ਦੀ ਸੇਵਾ ਹੋ ਜੇ ਘਰਾਂ ਦੀ ਇਹਦੀ।
ਹਾਂ, ਕਿਤੇ ਸਾਂਭੀ ਹੋਵੇ ਵੱਛੀ ਤੇ ਚੌਵੀ ਪੱਚੀ ਕਿਲੋ ਦੁੱਧ ਹੋਵੇ ਜੀ।
ਹਾਂ, ਆ ਵੀ ਖੁੱਲ ਗਈ ਓਏ। ਲੈ ਲੈ ਵੀ ਦੀਪ ਸਾਹਿਬ, ਲੇਵੇ ਤੇ ਲਾਈ ਕਰਾਂ ਦੀ ਕੈਮਰਾ ਇਹਦੇ ਤੇ ਇੱਕ ਵਾਰੀ ਹੋਰ ਯਾਰ, ਸਵਾਦ ਹੀ ਬੜਾ ਆਉਂਦਾ ਇਹਦਾ ਲੇਵਾ ਵੇਖਣ ਦਾ ਨਾ। ਘਰੇ ਐ ਦੁੱਖ ਤੋੜ ਲੇਵਾ ਖੜੀ ਹੋਈ ਦਾ ਨਾ, ਤੇ ਦੁੱਧ ਅਠਾਰਾਂ ਕਿਲੋ ਕੰਡੇ ਤੇ ਜੋਕਦੀ ਆ, ਤੇ ਚੋਣ ਦਾ ਨਜ਼ਾਰਾ ਵੀ ਬਹੁਤ ਜ਼ਿਆਦਾ ਆਊਗਾ ਬਾਈ।
ਪੱਟਾਂ ਤੋਂ ਪਿੱਛੇ ਦੇਖਦਾ ਜੀ।
ਇਹ ਕਿੰਨੇ ਦੀ ਵੀਰੇ?
ਹਾਂਜੀ ਹਾਂਜੀ, ਇਹ ਵੀ ਬਈ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਮਾਨਤਾ ਨਹੀਂ ਹੁੰਦਾ ਵੀ ਜੇ ਜੋੜਾ ਹੀ ਲੈਣ ਵਾਲਾ ਹੋਇਆ ਕੋਈ।
ਜ਼ਰੂਰ ਕਰਾਂਗੇ ਜੀ। ਜੋੜਾ ਲੈਣਾ ਹੋਇਆ ਵੀਰੇ ਇੱਕ ਵੀਹ ਦਾ ਦੇ ਦਾਂਗੇ ਜੀ।
ਠੀਕ ਆ ਵੱਡੇ ਵੀ, ਸੱਠ ਸੱਠ ਦੇ ਪਾ ਜੇ।
ਹਾਂਜੀ,
ਠੀਕ ਆ ਬਾਈ। ਤੇ ਆਹ ਬਾਈ ਜਿਹੜੀ ਤਿੰਨ ਨੰਬਰ ਤੇ ਵਹਿੜ ਆ ਵੀਰੇ।
ਇਹ ਬਾਈ ਮੂੰਹੋਂ ਦੋ ਦੰਦ ਵਹਿੜ ਆ ਹਜੇ, ਪਹਿਲਾ ਸੂਆ ਸੂਈ ਹੈ ਜੀ।
ਅੱਛਾ, ਪਹਿਲਾਂ ਨਹੀਂ ਆ। ਕਿਆ ਬਾਤ ਆ ਬਾਈ।
ਹੁਣ ਬੱਚਾ ਚੁੰਗੀ ਜਾਂਦਾ ਸੀ ਵੀਡੀਓ ਦਾ ਚੱਪਾ।
ਹਾਂ, ਉਹ ਤਾਂ ਚੱਲ ਆਪਾਂ ਨੂੰ ਪਤਾ ਲੱਗ ਹੀ ਗਿਆ।
ਤੇ ਥਣ ਲੇਵੇ ਦੀ ਸਾਰੇ ਕਾਹੇ ਦੀ ਇਹ ਵੀ ਓਕੇ ਹੈ ਜੀ।
ਠੀਕ ਹੈ, ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਚਾਣ ਬਈ ਪੂਰਾ ਫੁੱਲ ਵਧੀਆ ਜੀ।
ਠੀਕ ਆ ਬਾਈ। ਠੀਕ ਹੈ, ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਇਹਦੇ ਥੱਲੇ ਚੌਦਾਂ ਕਿਲੋ ਹੈ ਜੀ।
ਕਿਆ ਬਾਤ ਆ ਬਾਈ, ਮਾਰ ਤਾਂ ਸੀਲ ਠੰਡੀ ਬਹੁਤ ਆ ਵੀ ਹਨਾ ਬਾਈ।
ਹਾਂਜੀ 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 ਬਈ।
ਨਾ ਪੁੱਤ ਓਏ ਨਾ ਵਾਕਿਆ ਯਾਰ, ਗਾਈਆਂ ਦਾ ਤੇਰੇ ਸਵਾਦ ਥਣ ਥੁਣ ਤਾਂ ਹੈਗੇ ਨਾ ਯਾਰ।
ਹਾਂਜੀ ਬਾਈ, ਆਪਾਂ ਥਣੋਂ ਮਾੜਾ ਬਹੁ ਲਈਦੇ ਨਹੀਂ ਵੀਰੇ।
ਕੱਢੀ ਬਾਹਰ ਨੂੰ ਬਾਈ। ਹੁਣ ਯਾਰ ਇੱਕ ਪੈਸੇ ਹੈ ਬਾਈ, ਨਾ ਲੈਣੀ ਨਾ ਹੋਈ ਤਾਂ ਲੱਖ ਵਾਰੀ ਆਪਾਂ ਨੂੰ ਨਹੀਂ ਮੁੜ ਕੇ ਜਾਂਦਾ ਹੁਣ ਹੈ।
ਸਹੀ ਗੱਲ ਹੈ ਜੀ। ਬਾਕੀ ਕੱਦ ਕਾਠ ਵਾਲੀਆਂ ਕੋਈ ਛੋਟੀਆਂ ਨਹੀਂ ਉਵੇਂ।
ਨਾ ਨਾ ਨਾ, ਸੋਹਣੀ ਸੁਨੱਖੀ ਆ ਬਾਈ, ਕੋਈ ਸ਼ੱਕ ਨਹੀਂ। ਦੋ ਦੰਦ ਨਵਾਂ ਹਣ ਵੱਛੀ ਆ ਯਾਰ।
ਹਾਂਜੀ ਹਾਂਜੀ,
ਹੂੰ, ਲੈ ਲੇਵਾ ਲੂਆ ਵੇਖੋ ਕਿਹੜਾ ਦੀ ਹੈ ਨਾ, ਪੱਟਾਂ ਦੇ ਸੰਨ ਵਾਲੀਆਂ। ਇਹ ਨਾ ਸੋਚਿਆ ਕਿ ਵੀ ਖੜ ਲਾ ਕੇ ਵੀਡੀਓ ਬਣਾਈ ਹੋਈ ਆ ਬਈ, ਲੇਟ ਹੀ ਕੀਤੀ ਆ ਘੰਟਾ ਕੁ ਬਾਈ ਚਵਾਈ ਤੋਂ, ਤੇ ਐਨ ਮੰਨ ਲਓ ਵੀ ਤੁਸੀਂ ਜਿੱਥੇ ਛੇ ਕੁ ਵਜੇ ਸਾਢੇ ਛੇ ਚਵਾਈ ਹੁੰਦੀ, ਉੱਥੇ ਇਹਦੀ ਵੀਡੀਓ ਅੱਠ ਸਾਢੇ ਨੌ ਦਾ ਟਾਈਮ ਆ ਬਾਈ, ਇਹਨਾਂ ਕੋਲ ਦੋ ਕੁ ਘੰਟੇ ਲੇਟ ਕੀਤਾ ਕੰਮ ਅਸੀਂ।
ਨਹੀਂ ਨਹੀਂ ਬਾਈ, ਆਪਾਂ ਦੋ ਟਾਈਮ ਬਾਈ ਆਪਾਂ ਚਵਾ ਕੇ ਲੈ ਕੇ ਜਾਣਾ ਵੀ ਬੰਦਾ ਜੀ, ਗਾਰੰਟੀ ਹੋਊਗੀ ਦੁੱਧ ਦੀ ਆਪਣੀ।
ਹਾਂ, ਚੋ ਕੇ ਕੰਡੇ ਤੇ ਧਰ ਕੇ ਆਪਦਾ ਨਿੱਕਾ ਕੰਡਾ ਲਿਆਇਆ ਜੇ ਭਾਵਾਂ ਦੀ, ਇਹ ਨਾ ਸੋਚੇ ਵੀ ਵਪਾਰੀ ਬਾਲਟੀਆਂ ਦੀ ਦੋ ਦੋ। ਇੱਕ ਗੱਲ ਕਹਿੰਦਾ ਬਾਈ ਦੋ ਦੋ ਲੀਟਰ ਵਪਾਰੀ ਬਾਲਟੀਆਂ 'ਚ ਨਪਾ ਦਿੰਦੇ। ਮੈਂ ਕਿਹਾ ਵੀ ਬਈ ਉਹ ਵੀ ਕਲਾ ਹੋਣੀ ਚਾਹੀਦੀ, ਤੁਸੀਂ ਨਹੀਂ ਨਪਾਉਂਦੇ।
ਪਾਣ ਦੇ ਹੀ ਪਾਣ ਦੇ, ਸਹੀ ਗੱਲ ਹੈ।
ਹਾਂ, ਆ ਵੇਖੋ ਵੀਰੇ, ਵਪਾਰੀ ਨੂੰ ਬਈ ਰਿੱਕ ਮਾੜਾ ਕਹਿ ਦਿੰਦਾ, ਪਰ ਯਾਰ ਜ਼ਿਮੀਂਦਾਰ ਵੀ ਭਰਾ ਬਈ ਭਾਈ ਆ ਸਾਰੇ। ਆਪਾਂ ਜੇ ਵਪਾਰੀ ਨੂੰ ਮਾੜੀ ਦਿੰਨੇ ਆ ਤੇ ਤਾਂ ਹੀ ਲੈਨੇ ਆ, ਹਨਾ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਬਾਈ ਫਿਰ ਹੁਣ ਮਨਦੀਪ ਐ ਆ ਵੀ ਇਹਦਾ ਭਾਅ ਕੀ ਕਰਨਾ?
ਹਾਂਜੀ, ਇਹ ਬਾਈ ਆਪਾਂ ਬਵੰਜਾ ਹਜ਼ਾਰ ਦੀ ਇਹ ਦੇ ਦੇਣੀ ਅੱਜ, ਬਵੰਜਾ ਬਾਹਠ ਬਾਹਠ ਹੀ ਚੱਲਣਾ ਜੀ।
ਇਹ ਬਵੰਜਾ ਦੀ, ਉਹ ਇੱਕ ਵੀਹ ਦੀਆਂ ਤੇ ਇੱਕ ਸੱਤਰ ਦੀਆਂ ਜਾਣ ਦੇ ਤਿੰਨੇ ਯਾਰ, ਪੰਜਾਹ ਦਾ ਇਹ ਜਾਣ ਦੇ, ਸੱਠ ਸੱਠ ਨੂੰ ਉਹ ਜਾਣ ਦੇ।
ਚੱਲ ਜਾਣ ਦਾਂਗੇ ਬਾਈ, ਲੈ ਜਾਣਗੇ।
ਹਾਂ, ਵੇਖੀ ਜਾਊ, ਕੋਈ ਨਹੀਂ ਹੁੰਦਾ। ਲੈ ਮਿੱਤਰੋ, ਇੱਕ ਸੱਤਰ ਦੀਆਂ ਤਿੰਨ ਗਾਵਾਂ ਤੇ ਘਰੇ ਬਣਾ ਲਓ ਥਾਵਾਂ, ਮਗਰ ਹੋ ਜਾਣਗੀਆਂ ਫਿਰ ਵੱਛੀਆਂ ਤਿਆਰ ਤੇ ਇਹ ਵੀ ਬਣਨਗੀਆਂ ਗਾਵਾਂ। ਤੇ ਹੁਣ ਨੰਬਰ ਮੈਨੂੰ ਲਿਖਾਈ ਬਈ ਕਿੰਨਾ?
ਨੰਬਰ ਵੀਰੇ ਆਪਣਾ ਅਠਾਨਵੇਂ ਪੰਜ ਸੌ ਪੰਜਾਹ ਜੀ ਅਠਾਹਠ ਡਬਲ ਜ਼ੀਰੋ ਇੱਕ ਜੀ।
ਜੀ, ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ ਜੀ।
ਜੀ, ਠੀਕ ਹੈ ਜੀ, ਧੰਨ।
ਬਾਕੀ ਬਾਈ ਆਪਾਂ ਕੋਈ ਸੁਰਖਿਆ ਬਿੰਦੀ ਨਹੀਂ ਲਾਈ ਇਹਨਾਂ ਦੇ, ਕੋਈ ਨਵਾਈਆਂ ਨਹੀਂ ਆ ਹੈਗੇ, ਪਾਊਡਰ ਲਾਇਆ ਇਕੱਲਾ।
ਹਾਂ ਹਾਂ, ਪਤਾ ਲਾਇਆ। ਹਾਂ, ਠੀਕ ਹੈ।